ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਤੀਹ ਤਰੀਕ ਨੂੰ ਨਾ ਸਮਾਣੇ ਪਹੁੰਚੋ।
ਵਾਹ ਜੀ ਵਾਹ, ਤੀਹ ਤਰੀਕ ਨੂੰ ਸਮਾਣੇ ਪਹੁੰਚੋ। ਭਾਈ ਗੁਰਜੀਤ ਸਿੰਘ ਦਾ ਛੋਟੂ ਜਿਹਾ ਭਤੀਜਾ ਉਹ ਤਾਊ ਜੀ ਦੇ ਚੜ੍ਹਦੀ ਕਲਾ ਵਾਸਤੇ ਜਿੱਥੇ ਅਰਦਾਸਾਂ ਕਰਦਾ ਹੈ, ਉੱਥੇ ਤਾਂ ਆਪ ਸਭ ਨੂੰ ਸੱਦਾ ਦੇ ਰਿਹਾ ਕਿ ਤੀਹ ਤਰੀਕ ਨੂੰ ਸਮਾਣੇ ਪਹੁੰਚੋ। ਜਿਹੜੇ ਅਜੇ ਤੱਕ ਨਹੀਂ ਆਏ ਕਿਸੇ ਵੀ ਕਾਰਨ, ਕੁਝ ਵੀ ਕਾਰਨ ਰਿਹਾ ਹੋਏ, ਪਿਛਲਾ ਛੱਡੋ, ਤੀਹ ਤਰੀਕ ਦੀ ਤਿਆਰੀ ਕੱਸੋ ਤੇ ਆਪਾਂ ਸਾਰਿਆਂ ਨੇ ਸਮਾਣੇ ਪਹੁੰਚ ਕੇ ਇੱਕ ਵਾਰੀ ਦਿਖਾਉਣਾ ਹੈ ਕਿ ਲੋਕੋ ਮੇਰੇ ਪਿਤਾ ਦਾ ਗੋਬਿੰਦ ਸਿੰਘ ਨਾਮ। ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ ਨਾ, ਉਹ ਉਹ ਘਰੇ ਨਾ ਰਹਿ ਜਿਓ। ਬਾਕੀਆਂ ਦੀ ਸਾਨੂੰ ਕੋਈ ਬਹੁਤੀ ਖਿੱਚ ਵੀ ਨਹੀਂਗੀ। ਜੇ ਤੁਹਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਵਸਿਆ ਹੋਇਆ ਨਾ, ਤੇ ਫਿਰ ਘਰੇ ਨਾ ਰਿਓ, ਫਿਰ ਆ ਕੇ ਇੱਥੇ ਦੱਸੋ, ਲੋਕੋ ਮੇਰੇ ਪਿਤਾ ਦਾ ਗੋਬਿੰਦ ਸਿੰਘ ਨਾਮ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਤੀਹ ਤਰੀਕ ਨੂੰ ਨਾ ਸਮਾਣੇ ਪਹੁੰਚੋ।
ਵਾਹ ਜੀ ਵਾਹ, ਤੀਹ ਤਰੀਕ ਨੂੰ ਸਮਾਣੇ ਪਹੁੰਚੋ। ਭਾਈ ਗੁਰਜੀਤ ਸਿੰਘ ਦਾ ਛੋਟੂ ਜਿਹਾ ਭਤੀਜਾ ਉਹ ਤਾਊ ਜੀ ਦੇ ਚੜ੍ਹਦੀ ਕਲਾ ਵਾਸਤੇ ਜਿੱਥੇ ਅਰਦਾਸਾਂ ਕਰਦਾ ਹੈ, ਉੱਥੇ ਤਾਂ ਆਪ ਸਭ ਨੂੰ ਸੱਦਾ ਦੇ ਰਿਹਾ ਕਿ ਤੀਹ ਤਰੀਕ ਨੂੰ ਸਮਾਣੇ ਪਹੁੰਚੋ। ਜਿਹੜੇ ਅਜੇ ਤੱਕ ਨਹੀਂ ਆਏ ਕਿਸੇ ਵੀ ਕਾਰਨ, ਕੁਝ ਵੀ ਕਾਰਨ ਰਿਹਾ ਹੋਏ, ਪਿਛਲਾ ਛੱਡੋ, ਤੀਹ ਤਰੀਕ ਦੀ ਤਿਆਰੀ ਕੱਸੋ ਤੇ ਆਪਾਂ ਸਾਰਿਆਂ ਨੇ ਸਮਾਣੇ ਪਹੁੰਚ ਕੇ ਇੱਕ ਵਾਰੀ ਦਿਖਾਉਣਾ ਹੈ ਕਿ ਲੋਕੋ ਮੇਰੇ ਪਿਤਾ ਦਾ ਗੋਬਿੰਦ ਸਿੰਘ ਨਾਮ। ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ ਨਾ, ਉਹ ਉਹ ਘਰੇ ਨਾ ਰਹਿ ਜਿਓ। ਬਾਕੀਆਂ ਦੀ ਸਾਨੂੰ ਕੋਈ ਬਹੁਤੀ ਖਿੱਚ ਵੀ ਨਹੀਂਗੀ। ਜੇ ਤੁਹਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਵਸਿਆ ਹੋਇਆ ਨਾ, ਤੇ ਫਿਰ ਘਰੇ ਨਾ ਰਿਓ, ਫਿਰ ਆ ਕੇ ਇੱਥੇ ਦੱਸੋ, ਲੋਕੋ ਮੇਰੇ ਪਿਤਾ ਦਾ ਗੋਬਿੰਦ ਸਿੰਘ ਨਾਮ ਹੈ।